ਬਹੁਤ ਹੀ ਭਿਆਨਕ ਬਿਮਾਰੀ ਦਾ ਸ਼ਿਕਾਰ ਹੋ ਗਈ ਸੀ। ਪ੍ਰਭੂ ਦੀ ਕਿਰਪਾ ਨਾਲ ਉਹ ਬਿਮਾਰੀ ਹਮੇਸ਼ਾ ਤੋਂ ਖਤਮ ਹੋ ਚੁੱਕੀ ਹੈ। ਹੁਣ ਇਹ ਬਿਲਕੁਲ ਠੀਕ ਹਨ। ਸਾਰੀ ਮਹਿਮਾ ਯਿਸੂ ਦੇ ਨਾਮ ਨੂੰ ਮਿਲੇ।
ਜ਼ੋਰ ਦੀ ਤਾਰੀਫ ਕਰੋ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਸੋ ਧਿਆਨ ਦੇਣਾ ਸਿੱਖਣਾ। ਸੋ ਇਹਨੂੰ ਜਿਹੜੀ ਬਿਮਾਰੀ ਬਹੁਤ ਭਿਅੰਕਰ ਦੱਸਦੇ ਨੇ, ਸੋ ਜਨੇਊ ਦੀ ਬਿਮਾਰੀ ਜਿਹਦੇ ਨਾਲ ਪੇਸ਼ੈਂਟ ਨੂੰ ਕੋਈ ਚੈਨ ਨਹੀਂ ਮਿਲਦਾ, ਕੋਈ ਆਰਾਮ ਨਹੀਂ ਮਿਲਦਾ, ਉਹ ਦਿਨ ਵੀ ਤੜਫਦਾ ਤੇ ਰਾਤ ਵੀ ਤੜਫਦਾ। ਪਰ ਉਹ ਬੜੀ ਬੁਰੀ ਬਿਮਾਰੀ ਜਿਹੜੀ ਉਹ ਹੋਈ, ਲੇਕਿਨ ਧਿਆਨ ਦੇਣਾ ਸਿੱਖਣਾ, ਜਦੋਂ ਖੁਦਾ ਦਾ ਅਨੁਗ੍ਰਹਿ ਹੋਇਆ, ਜਦੋਂ ਪ੍ਰਭੂ ਦੀ ਕਿਰਪਾ ਹੋਈ ਔਰ ਜਦੋਂ ਪ੍ਰੇਅਰ ਹੋਈਆਂ, ਪ੍ਰੇਅਰ ਤੋਂ ਬਾਅਦ ਉਹ ਬਿਮਾਰੀ ਜਿਹੜੀ ਸੀ ਜਨੇਊ ਦੀ ਉਹ ਖਤਮ ਹੈ ਔਰ ਪੂਰੀ ਤਰ੍ਹਾਂ ਬਿਮਾਰੀ ਸੁੱਕ ਚੁੱਕੀ ਹੈ, ਹੁਣ ਬਿਲਕੁਲ ਆਜ਼ਾਦ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਜ਼ੋਰ ਦੀ ਤਾਰੀਫ ਕਰੋ ਯਿਸੂ ਦੇ ਨਾਮ।
ਆਮੀਨ।
ਆਮੀਨ, ਹਾਲੇਲੂਇਆ।
ਆਮੀਨ। ਹਾਲੇਲੂਇਆ।